ਜੀ, ਮੇਰਾ ਨਾਮ ਡਾਕਟਰ ਗੁਰਸਰੂਪ, ਗੜ੍ਹਸ਼ੰਕਰ ਤੋਂ ਬਿਲੋਂਗ ਕਰਦੇ ਹਾਂ। ਅੱਜ ਅਸੀਂ ਅਨੰਦਪੁਰ ਦੀ ਪਵਿੱਤਰ ਧਰਤੀ ਤੇ ਆਏ ਹਾਂ। ਇੱਥੇ ਕਿਸਾਨ ਵੀਰ ਤੋਂ ਆਪਾਂ ਭੂਅਸਤਰਾ ਸੁਪਰ ਪਵਾਇਆ ਸੀ। ਅੱਜ ਉਹਨਾਂ ਦੀ ਜ਼ਬਾਨੀ ਸੁਣਦੇ ਹਾਂ ਕੀ ਰਿਜ਼ਲਟ ਮਿਲੇ। ਸਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਗਣੇਸ਼ ਕੁਮਾਰ, ਅਨੰਦਪੁਰ ਸਾਹਿਬ। ਤੇ ਅਸੀਂ ਆਪਣੇ ਇਹ ਕਿੱਲੇ ਦੇ ਵਿੱਚ ਮਤਲਬ ਬਵਸਤਰਾ ਪਾਇਆ ਸੀ, ਸੁਪਰ ਬਵਸਤਰਾ। ਮਤਲਬ ਉਸ ਦਾ ਸਾਨੂੰ ਬਹੁਤ ਅੱਛਾ ਰਿਜ਼ਲਟ ਮਿਲਿਆ। ਤੇ ਇਹ ਦੇਖੋ ਜੀ ਆਪਣਾ ਰਿਜ਼ਲਟ, ਇਹ ਬਾਸਮਤੀ ਹੈ ਤੇ ਇਹਦਾ ਲਗਭਗ 45 ਪਲੱਸ ਇਹਦੇ ਉਹ ਹੋਏ ਨੇ, ਡੱਕੇ ਹੋਏ ਨੇ।
ਡੱਕੇ ਹੋਏ ਨੇ।
ਤੇ ਆਹ ਇਹ ਇਸ ਦੇ ਵਿੱਚ ਅਸੀਂ ਇਹਦੇ ਵਿੱਚ ਨਹੀਂ ਪਾਇਆ ਤੇ ਇਹਦਾ ਦੇਖ ਲਓ, ਮਤਲਬ ਇਹਦੇ ਲਗਭਗ 10 ਤੋਂ 15 ਹੈ ਤੇ ਜੜ੍ਹਾਂ ਵੀ ਇਹਦੇ ਰੈੱਡ ਹੈ ਤੇ ਇਹਦੀਆਂ ਬਿਲਕੁਲ ਵਾਈਟ ਤੇ ਇਹਦੀ ਉਹ ਦੇਖ ਲਓ ਮਿੱਟੀ ਦੀ ਪਕੜ। ਮਤਲਬ ਅਸੀਂ ਇਹ ਬਵਸਤਰਾ ਸੁਪਰ ਪਾਉਣ ਦੇ ਨਾਲ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਏ। ਤੇ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਕਰਦੇ ਹਾਂ ਕਿ ਆਪਣੀ ਖੇਤੀ ਨੂੰ ਔਰਗੈਨਿਕ ਕਰੋ ਤੇ ਜ਼ਹਿਰ ਮੁਕਤ ਕਰੋ ਆਪਣੀ ਧਰਤੀ ਨੂੰ। ਤੇ ਮਤਲਬ ਬਵਸਤਰਾ ਸੁਪਰ ਪਾਓ ਤੇ ਆਪਣੀ ਪੈਦਾਵਾਰ ਵਧਾਓ।